ਧੰਨ ਧੰਨ ਬਾਬਾ ਪੂਰਨ ਦਾਸ ਜੀ, ਬਾਬਾ ਜੀ ਦੇ ਬਰਸੀ ਦਾ ਅੱਜ ਆਖਰੀ ਦਿਨ ਹੈ ਜੀ ਰੋੜੇ ਵਾਲੇ ਸਾਹਿਬ ਵਿਖੇ। ਪੂਰੇ ਸੰਗਤਾਂ ਦਾ ਇਕੱਠ ਬਹੁਤ ਵੱਡੀ ਗਿਣਤੀ 'ਚ ਹੈ। ਤੁਹਾਨੂੰ ਸਾਰਾ ਦਿਖਾਉਂਦੇ ਹਾਂ ਅੱਜ ਬਲੌਗ 'ਚ, ਜੁੜੇ ਰਹਿਣਾ ਅੱਜ ਦੀ ਵੀਡੀਓ 'ਚ। ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਸਭ ਤੋਂ ਪਹਿਲਾਂ ਜੀ। ਆਹ ਦੇਖੋ ਲੰਗਰ ਲੱਗੇ ਹੋਏ, ਛਬੀਲਾਂ ਲੱਗੀਆਂ ਹੋਈਆਂ ਨੇ ਜਲ ਜੀਰੇ ਦੀਆਂ ਜੀ।
ਖੜਿਆ ਬਣਿਆ ਵਾਲੀ।
ਆਹ ਦੇਖੋ, ਆਹ ਚੰਡੋਲ ਝੂਟੇ ਜਾ ਰਹੇ ਨੇ। ਆਹ ਦੇਖੋ ਮੇਲਾ
ਬੇੜਾ ਬੰਨਿਆ।
ਕਿਵੇਂ ਦੁਕਾਨਾਂ ਲੱਗੀਆਂ ਹੋਈਆਂ ਨੇ ਦੇਖੋ ਬਈ। ਜਵਾਕਾਂ ਦੀਆਂ ਰੇਕਟਾਂ ਚੱਲ ਰਹੀਆਂ ਨੇ। ਬਹੁਤ ਵੱਡੀ ਗਿਣਤੀ ਦੇ ਵਿੱਚ ਇਕੱਠ ਆ। ਆਹ ਛਬੀਲ ਹੋਰ ਆ ਗਈ ਇੱਕ ਬਈ ਮੈਂਗੋ ਸ਼ੇਕ ਦੀ, ਨਾਲ ਜਲ। ਆਹ ਦੇਖੋ ਬਈ ਕਲਾ ਦੇਖੋ ਕੁੜੀ ਦੀ ਯਾਰ, ਸਿਰ ਤੇ ਭੜੂਲੀਆਂ ਰੱਖੀਆਂ ਹੋਈਆਂ ਨੇ। ਆਹ ਦੇਖੋ ਮੋਟਰਸਾਈਕਲ ਦੇ ਬਹੁਤ ਵੱਡੀ ਗਿਣਤੀ ਦੇ ਵਿੱਚ ਇਕੱਠ।
ਡੂਬੇ ਜਿਨ ਸਿਰ ਭਾਰ, ਜਿਹੜੇ ਨਿੰਦਕ ਸੀ, ਚੁਗਲੀ ਕਰਦੇ ਸੀ, ਪਾਪ ਕਰਦੇ ਸੀ, ਹੰਕਾਰ ਕਰਦੇ ਸੀ।
ਸੰਗਤਾਂ ਦਾ ਇਕੱਠ ਦੇਖੋ ਬਈ। ਗੱਡੀਆਂ ਬਹੁਤ ਵੱਡੀ ਗਿਣਤੀ ਦੇ ਵਿੱਚ ਨੇ। ਸਿਰੇ ਸਿਰੇ ਤੱਕ ਗੱਡੀਆਂ ਹੀ ਗੱਡੀਆਂ ਬਈ ਨਹਿਰ ਤੇ।
ਮੋਟਰਸਾਈਕਲ ਪਰ ਕਹਾਣੀ ਲੱਗੇ
ਬਾਬਾ ਜੀ ਦੇ ਦਰ ਤੇ ਪਹੁੰਚ ਚੁੱਕੇ ਆ।
ਲੈਣ ਵਾਸਤੇ ਵਿਰਲੇ ਵਿਰਲੇ ਨੂੰ
ਇਕੱਠ ਦੇਖੋ ਬਈ ਸੰਗਤਾਂ ਦਾ।
ਧਾਰਨਾ ਪੜੀ ਸੀ।
ਬਹੁਤ ਵੱਡੀ ਗਿਣਤੀ ਵਿੱਚ ਇਕੱਠ ਆ। ਆਈਸਕ੍ਰੀਮ ਦਾ ਲੰਗਰ ਚੱਲ ਰਿਹਾ ਬਈ। ਬਾਬਾ ਜੀ ਦੀ 59ਵੀਂ ਬਰਸੀ ਆ ਪੂਰਨ ਦਾਸ ਜੀ ਦੀ।
ਅੱਗੇ ਮੈਂ ਥੋੜਾ ਫੇਰ ਸਹੀ, ਅੱਗੇ ਬਰਸੀ ਮਹਾਰਾਜ ਦੀ ਆਉਂਦੀ ਹੈ।
ਜੋੜਾ ਘਰ ਵਿੱਚ ਜੱਗੀ ਸਾਡਾ।
ਕਰਾੜੀ ਭੁੱਲ ਗਿਆ।
ਜਮਾ ਕਰਾਇਆ।
ਹੋਰ ਚੱਪਲਾਂ ਦਾ ਕਹਿੰਦਾ ਤਿੰਨ ਜੋੜੇ ਤੇ, ਮੈਂ ਹਾਂ ਤਿੰਨ ਜੋੜੇ ਤੇ।
ਸੁਣ ਲਓ ਜੀ ਗੱਲ, ਸੁਣ ਲਈ ਜੱਗੀ ਦੀ। ਆ ਜਾਓ। ਧੰਨ ਧੰਨ ਬਾਬਾ ਦੇਵਦਾਸ ਜੀ, ਧੰਨ ਧੰਨ ਬਾਬਾ ਪੂਰਨ ਦਾਸ ਜੀ। ਬਾਬਾ ਦੇਵਦਾਸ ਜੀ, ਬਾਬਾ ਪੂਰਨ ਦਾਸ ਜੀ ਦੀ ਜੋਤ ਸਮਾਧ ਆ, ਬਾਬਾ ਜੀ ਦੇ ਕਰੋ ਦਰਸ਼ਨ ਜੀ। ਧੰਨ ਧੰਨ ਬਾਬਾ ਪੂਰਨ ਦਾਸ ਜੀ, 59ਵੀਂ ਬਰਸੀ ਹੈ ਜੀ ਬਾਬਾ ਜੀ ਦੀ ਅੱਜ।
ਜੈ ਬਾਬਾ ਪੂਰਨ ਦਾਸ ਮਹਾਰਾਜ ਦੇ ਚਰਨਾਂ 'ਚ ਕੋਟ ਕੋਟ ਪ੍ਰਣਾਮ ਜੀ। ਜੈ ਬਾਬਾ ਜੀ ਦੀ, ਜੈ ਬਾਬਾ ਜੀ ਦੀ, ਜੈ ਬਾਬਾ ਪੂਰਨ ਦਾਸ ਮਹਾਰਾਜ ਜੀ ਚਰਨਾਂ ਕੋਲ। ਜੈ ਮੈਂ ਜੈ ਮਹਾਰਾਜ ਜੀ ਚਰਨਾਂ ਕੋਲ ਪ੍ਰਣਾਮ ਜੀ। ਭਗਵਾਨ ਸ੍ਰੀ ਚੰਦਰ ਮਹਾਰਾਜ ਜੋਗੀ ਰਾਜ ਦੇ ਪ੍ਰਣਾਮ ਜੀ। ਸੰਤ ਬਾਬਾ ਰੰਗੀ ਰਾਮ ਜੀ ਮਹਾਰਾਜ ਦੇ ਪ੍ਰਣਾਮ ਜੀ। ਰਾਮ ਜੀ ਮਹਾਰਾਜ ਲਵਾਉਣੇ ਵਾਲੇ ਸੰਤਾਂ ਜੀ। ਸੰਤ ਬਾਬਾ ਬਲਵੰਤ ਸਿੰਘ ਜੀ ਰੋਡੇ ਸਾਹਿਬ ਵਾਲਿਆਂ ਚਰਨਾਂ ਪ੍ਰਣਾਮ ਜੀ। ਬਾਦਲ ਨੇ ਸਾਰੇ ਜੀ ਤੇ ਭੋਗ ਮਿਲਦਾ ਜੀ। ਆ ਦੇਖੋ ਜੀ, ਭੋਗ ਲੈ ਕੇ ਦੁਨੀਆ ਇੱਧਰ ਨੂੰ ਜਾਂਦੀ ਹੋਈ, ਭੋਗ ਵਾਲੀ ਲਾਈਨ ਆ ਬਾਈ ਬਾਬਾ ਪੂਰਨ ਦਾਸ ਜੀ ਦੇ। ਇਕੱਠ ਦੇਖ ਸਕਦੇ ਤੁਸੀਂ ਕਿੱਡਾ ਬੜਾ। ਬਾਬਾ ਜੀ ਦਾ ਆਸਣ। ਇਸ ਦੇਗ ਵਿੱਚ 125 ਮਣ ਪੱਕਾ ਚਾਵਲ ਤਿਆਰ ਹੁੰਦਾ ਸੀ, ਬਾਬਾ ਪੂਰਨ ਦਾਸ ਜੀ ਬਣਾਉਂਦੇ ਹੁੰਦੇ ਸੀ। ਇਹ ਦੇਗ ਵਿੱਚ 80 ਮਣ ਕੜਾਹ ਪ੍ਰਸਾਦ ਤਿਆਰ ਹੁੰਦਾ ਸੀ, ਬਾਬਾ ਜੀ ਆਪ ਬਣਾਉਂਦੇ ਹੁੰਦੇ ਸੀ। ਦੇਖ ਲਓ ਬਈ ਕਿੱਡੇ ਕਿੱਡੇ ਕੜਾਹੇ ਨੇ। ਬਾਬਾ ਜੀ ਦੀ 59ਵੀਂ ਬਰਸੀ ਆ। ਇਕੱਠ ਦੇਖ ਸਕਦੇ ਹੋ ਸੰਗਤਾਂ ਤੁਸੀਂ। ਦੀਵਾਨ ਹਾਲ ਵਿੱਚ ਜਾ ਰਹੇ ਹਾਂ ਬਈ ਆਪਾਂ, ਜਿੱਥੇ ਬਾਬਾ ਜੀ ਦੇ ਦੀਵਾਨ ਲੱਗਦੇ ਨੇ। ਦਰਸ਼ਨ ਕਰਾਉਂਦੇ ਹਾਂ ਤੁਹਾਨੂੰ। ਵੀਡੀਓ 'ਚ ਜੁੜੇ ਰਹਿਣਾ ਬਾਈ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਗਲੀਆਂ ਵੀਡੀਓ ਦੇਖਣ ਵਾਸਤੇ। ਸੰਗਤਾਂ ਦਾ ਇਕੱਠ ਦੇਖ ਲਓ।
ਪੱਖਾ ਦੇਖ ਲਓ ਬਈ, ਉਰੀ ਹੈ ਲੱਗਿਆ ਹੋਇਆ ਇਹ, ਪੰਜਾਬ ਵਿੱਚ ਦੂਏ ਨੰਬਰ ਤੇ। ਇਕੱਠ ਦੇਖੋ ਸੰਗਤਾਂ ਦਾ।
ਅਸੀਂ ਪਹਿਰਾ ਦੇ ਰਹੇ ਹਾਂ, ਆਪ ਪਹਿਰਾ ਲਗਾਉਂਦੇ ਰਹੇ ਨੇ। ਬਾਬਾ ਜੀ ਦਾ ਜਦੋਂ ਸੱਚਖੰਡ ਤੋਂ ਜਾਣ ਦਾ ਸਮਾਂ ਹੈ, ਰਾਤ ਪੈਂਦੀ ਔਰ
ਬਾਬਾ ਬਲਵੰਤ ਸਿੰਘ ਜੀ।
ਮਹਾਰਾਜ ਇੱਕ ਸੁਨੇਹਾ ਦੇ ਬਾਬਾ ਜੀ ਨੇ ਜਾਂਦਿਆਂ ਨੂੰ ਸੰਦੇਸ਼, ਤੁਰ ਸਭ ਨੇ ਜਾਣਾ, ਸਦਾ ਨਹੀਂ ਕਿਸੇ ਨੇ ਰਹਿਣਾ ਜੱਗ ਤੇ ਬਈ, ਵਾਰੀ ਆਈ ਤੁਰ ਜਾਣਾ।
ਸੇਵਾਦਾਰ ਨੇ ਗੱਦੀ ਤੇ।
ਕਿਉਂਕਿ ਇਹ ਜੱਗ ਧੂਏਂ ਕਾ ਆਕਾਰ ਹੈ।
ਇਕੱਠ ਦੇਖੋ ਬਾਈ।
ਆਉਂਦਾ ਜਾਂਦਾ ਹੈ। ਤੁਰ ਜਾਣ ਵਾਲਿਆ ਰਾਹੀਆ। ਆਪਣੇ ਗੁਰਦੇਵ ਤੋਂ ਤੁਸੀਂ ਵਿਛੜ ਗਿਆ ਕਰੋਗੇ। ਰਾਮ ਜੀ ਨੇ ਸਰਾਪ ਦੇ ਦਿੱਤਾ। ਪੁੱਛ ਕੇ ਦੇਖ ਲਓ ਭਾਰਤ।
ਬਾਬਾ ਜੀ ਪ੍ਰਤੀ ਲੋਕਾਂ ਦਾ ਪਿਆਰ, ਇਕੱਠ, ਮਨੋਭਾਵਨਾ ਦੇਖੋ। ਇੰਨੀ ਗਰਮੀ ਦੇ ਵਿੱਚ ਐਡਾ ਇਕੱਠ ਆ ਬਾਈ। ਧੰਨ ਧੰਨ ਬਾਬਾ ਪੂਰਨ ਦਾਸ ਜੀ। ਬਾਬਾ ਜੀ ਦੇ ਲੰਗਰ ਹਾਲ 'ਚ ਬਈ ਆਹ ਦੇਖੋ, ਬਹੁਤ ਵੱਡੀ ਗਿਣਤੀ ਵਿੱਚ ਪ੍ਰਸ਼ਾਦਾ ਬਣ ਰਿਹਾ, ਮਾਈਆਂ ਬਣਾ ਰਹੀਆਂ ਨੇ। ਦੇਖੋ ਬਈ, ਸਬਜ਼ੀਆਂ ਚੀਰੀਆਂ ਜਾ ਰਹੀਆਂ ਨੇ ਇੱਧਰ। ਬਾਬਾ ਜੀ ਦੇ ਲੰਗਰ ਹਾਲ ਵਿੱਚ ਐਂਟਰੀ ਹੁੰਦੀ ਹੋਈ ਇਕੱਠ ਦਿਖਾਉਂਦੇ ਬਾਈ ਤੁਹਾਨੂੰ।
ਲੰਗਰ ਅੱਜ ਇਕੱਠ ਦੇਖੋ ਭਰਾਵੋ। ਇੱਥੇ ਬਰਤਨ ਮਿਲਦੇ ਨੇ। ਆਹ ਇਕੱਠ ਦੇਖ ਲਓ ਬਈ ਸੰਗਤਾਂ ਦਾ। ਸਬਜ਼ੀਆਂ, ਦਾਲਾਂ, ਕੜ੍ਹੀ ਚੱਲ ਰਹੀ ਆ ਬਈ। ਕਾਫੀ ਤਰ੍ਹਾਂ ਦਾ ਲੰਗਰ ਚੱਲਦਾ ਬਾਬਾ ਜੀ ਦੇ ਚਰਨਾਂ ਵਿੱਚ। ਬਾਬਾ ਜੀ ਦੇ ਬਾਈ ਲੰਗਰ ਹਾਲ 'ਚ ਜਲੇਬੀਆਂ ਪੱਕਦੀਆਂ ਹੋਈਆਂ ਸਾਧ ਸੰਗਤਾਂ ਲਈ। ਜਲੇਬੀਆਂ ਦਾ ਅਟੁੱਟ ਲੰਗਰ ਵਰਤ ਰਿਹਾ ਬਾਈ। ਦੇਖੋ ਮਿੱਤਰੋ, ਆਲੂ ਚੀਰੇ ਜਾ ਰਹੇ ਨੇ। ਇੱਧਰ ਬਾਬਾ ਦੀ ਕਿਰਪਾ ਨਾਲ ਪਕੌੜੇ ਬਣ ਰਹੇ ਭੰਡਾਰੇ ਲਈ। ਮਾਈਆਂ ਸੇਵਾ ਕਰ ਰਹੀਆਂ ਨੇ। ਲੰਗਰ ਵਰਤ ਰਿਹਾ। ਬਾਬਾ ਜੀ ਦੇ ਦਰ ਤੇ ਦੇਖੋ ਬਈ, ਡਰੰਮਾਂ ਡਰੰਮ ਦੁੱਧ ਦੇ ਹੁੰਦੇ ਨੇ। ਆਹ ਤੁਹਾਨੂੰ ਦਿਖਾਉਂਦੇ ਆ। ਬਾਬਾ ਜੀ ਦੇ ਦਰ ਤੇ ਸਾਰਾ ਹੀ ਬਈ ਭਾਫ ਵਾਲਾ ਸਿਸਟਮ ਲੱਗਿਆ ਵਾ। ਆਟੇ ਥੈਲੇ ਥੈਲੇ ਪਏ, ਭਾਫ ਸਿਸਟਮ ਆ ਸਾਰਾ ਬਈ। ਸਬਜ਼ੀਆਂ ਦਾਲਾਂ ਤਿਆਰ ਹੋ ਰਹੀਆਂ ਨੇ ਲੰਗਰ ਹਾਲ ਦੇ ਵਿੱਚ। ਸਾਰਾ ਇਲੈਕਟ੍ਰੋਨਿਕ ਆ। ਆਹ ਦੇਖੋ ਸਾਡਾ ਮਿੱਤਰ ਮਿਰਚਾਂ ਗ੍ਰਾਈਂਡ ਕਰਦੇ ਹੋਏ ਬਾਬਾ ਜੀ ਦਰ ਤੇ ਸੇਵਾ ਕਰ ਰਹੇ ਨੇ।
ਆਹ ਲੰਗਰ ਹਾਲ ਸੇਵਾ ਕਰਨੇ ਪਈ ਭਰੀ ਕੇਤਲੀ। ਆਹ ਦੇਖੋ ਬਈ, ਛੋਟੇ ਛੋਟੇ ਪਾਣੀ ਵਰਤਾਉਣ ਲਈ ਬੱਚੇ ਕਿਵੇਂ ਸੇਵਾ ਕਰਦੇ ਹੋਏ। ਦੇਖੋ ਬਾਈ, ਜਿੱਥੇ ਜਿੱਥੇ ਭਾਂਡਿਆਂ ਦੀ ਸੇਵਾ ਕੀਤੀ ਜਾਂਦੀ ਹੈ, ਭਾਂਡੇ ਇੱਥੋਂ ਫੜ ਕੇ ਜਾਂਦੇ ਨੇ ਇੱਦਾਂ। ਉੱਧਰੋਂ ਸਾਫ਼ ਪਾਣੀ 'ਚ, ਫਿਰ ਸਰਫ ਵਾਲੇ 'ਚ, ਫਿਰ ਧੋ ਕੇ ਦੁਬਾਰਾ। ਇੱਧਰੋਂ ਦੇ ਇਕੱਠ ਦੇਖੋ ਸੰਗਤਾਂ ਦਾ, ਕਿੱਦਾਂ ਸਾਰੇ ਸ਼ਰਧਾਲੂ ਵਾਹਿਗੁਰੂ ਦੇ ਚਰਨਾਂ 'ਚ ਸੇਵਾ ਕਰ ਰਹੇ ਨੇ। ਬਹੁਤ ਵੱਡੀ ਗਿਣਤੀ ਵਿੱਚ ਇਕੱਠ ਆ, ਤੁਸੀਂ ਆਪ ਦੇਖ ਸਕਦੇ ਹੋ। ਬਹੁਤ ਵੱਡੀ ਗਿਣਤੀ ਦੇ ਵਿੱਚ ਲੰਗਰ ਹਾਲ ਬਣਿਆ ਬਾਬਾ ਜੀ ਦਾ। ਤੇ ਕਿੱਡਾ ਸ਼ੈੱਡ ਪਿਆ ਵਾ ਯਾਰ, ਬਹੁਤ ਵੱਡੀ ਗਿਣਤੀ ਦੇ ਵਿੱਚ ਆ। ਦੇਖੋ ਕਿੰਨੀ ਦੂਰ ਤੱਕ ਪੂਰਾ ਪ੍ਰਬੰਧ ਆ ਬਈ, ਪੱਖੇ ਵੀ ਲੱਗੇ ਹੋਏ ਨੇ। ਆਹ ਦੇਖੋ, ਬਰਤਨ ਧੋ ਕੇ ਸਾਫ਼ ਹੋ ਕੇ ਆ ਰਹੇ ਨੇ ਇੱਧਰ। ਆਹ ਸਾਰੇ ਏਰੀਆ ਨੇ ਭਰ ਭਰ ਕੇ ਆਈ ਜਾਂਦੇ ਨੇ ਬਈ। ਲੋ ਜੀ ਮਿੱਤਰੋ, ਮੇਲੇ ਦੇ ਨਜ਼ਾਰੇ, ਬੱਚੇ ਦੇਖ ਲੈ ਨਜ਼ਾਰੇ। ਆਹ ਲੋ ਝੰਡੋਲ, ਆਹ ਵੇ ਜਾਣ ਤੇ ਬਣਦੇ ਆ, ਕਹਿੰਦਾ ਆਇਆ ਜਾਂਦਾ।
ਲਾ ਕੇ ਦਲੇਰੀਆਂ ਆਉਂਦੀਆਂ। ਭਾਈ ਮਨੀਤ ਪਹਿਲਵਾਨ ਤੇ ਜੱਗੀ ਦੀ ਕੁਸ਼ਤੀ ਸ਼ੁਰੂ ਹੋ ਗਈ ਆ।
ਬਾਬਾ ਪੂਰਨ ਦਾਸ ਜੀ ਦੇ ਘੋਲ ਹੁੰਦੇ ਹੋਏ ਵੱਡੇ ਵੱਡੇ ਭਲਵਾਨ ਆ ਰਹੇ।
ਕਰਮਾ ਪਹਿਲਵਾਨ ਪਟਿਆਲਾ, ਗੱਗੂ ਪਹਿਲਵਾਨ ਆਲਮਗੀਰ।
ਇਕੱਠ ਦੇਖੋ ਬਈ ਲੋਕਾਂ ਦਾ।
ਭਾਈ ਮੈਂ ਬੇਨਤੀ ਕਰਦਾ, ਜਿਹੜੇ ਵਾਧੂ ਪਹਿਲਵਾਨ ਵਿੱਚ ਘੁੰਮ ਰਿਹਾ, ਪਲੀਜ਼ ਬੈਠ ਜਾਓ। ਆ ਡਿਸਪਲਿਨ ਜਿਹੜਾ ਖਰਾਬ ਹੁੰਦਾ। ਕਰਮਾ ਪਟਿਆਲਾ, ਗੱਗੂ ਆਲਮਗੀਰ, ਸੋਨੂ ਪਹਿਲਵਾਨ ਰੌਣੀ, ਨੀਟੂ ਪਹਿਲਵਾਨ ਬਾਰਨ ਸਪੈਸ਼ਲ ਕੁਸ਼ਤੀ ਆ। ਇਹ ਤਿਆਰ ਹੋ ਕੇ ਮੱਲ ਵਿੱਚ ਪੁੱਜਣਗੇ।
ਇਕੱਠ ਕਿੱਡੀ ਗਿਣਤੀ ਵਿੱਚ ਆ ਬਾਈ।
ਵਾਹ ਜੀ ਵਾਹ, ਧੰਨ ਧੰਨ ਬਾਬਾ ਪੂਰਨ ਦਾਸ ਮਹਾਰਾਜ ਜੀ। ਢੋਲੀ ਢੋਲ ਬੰਦ ਕਰ ਦਿਓ ਬਈ, ਢੋਲੀ ਢੋਲ ਬੰਦ ਰੱਖੋ ਥੋੜਾ ਜਿਹਾ। ਲਓ ਜੀ, ਪਹਿਲਵਾਨਾਂ ਦੇ ਸਰੋਪੇ ਪਾਏ ਜਾਣਗੇ। ਇਸ ਤੋਂ ਬਾਅਦ ਚਾਰੇ ਪਹਿਲਵਾਨ ਤਿਆਰ ਹੋ ਜਾਓ ਜੀ।
ਦਰਸ਼ਕ ਵੀਰਾਂ ਨੂੰ ਬੇਨਤੀ ਕਰਦਾ, ਜਦੋਂ ਪਹਿਲਵਾਨ ਗੇੜਾ ਲਾਉਂਦੇ ਨੇ ਤਾਂ ਇਹਨਾਂ ਦਾ ਵੱਧ ਚੜ੍ਹ ਕੇ ਮਾਨ ਸਨਮਾਨ ਕਰੋ। ਵਾਹ ਵੀ ਵਾਹ। ਧੰਨ ਧੰਨ ਬਾਬਾ ਪੂਰਨ ਦਾਸ ਮਹਾਰਾਜ ਜੀ, ਜੋ ਵੀ ਤੇਰੇ ਦਰ ਤੇ ਆਇਆ ਹੈ, ਖਾਲੀ ਕੋਈ ਨਹੀਂ ਮੁੜਿਆ। ਨਦੀਆਂ ਨਾਲੇ ਸੁੱਕ ਸੁੱਕ ਜਾਂਦੇ, ਸਾਗਰ ਕੋਈ ਨਹੀਂ ਥੁੜਿਆ। ਮੈਂ ਵੀ ਝੋਲੀ ਅੱਡ ਫੜੋਤਾ, ਖੈਰ ਕਿਰਪਾ ਦੀ ਪਾਵੋ। ਇਹੋ ਮੰਗਾਂ ਕੁਝ ਹੋਰ ਨਾ ਮੰਗਾਂ, ਮੈਨੂੰ ਚਰਨਾਂ ਦੇ ਨਾਲ ਲਾਵੋ। ਇਹੋ ਮੰਗਾਂ ਕੁਝ ਹੋਰ ਨਾ ਮੰਗਾਂ, ਮੇਰੇ ਮਨ ਦੀ ਤਪਸ ਮਿਟਾਵੋ। ਭਾਈ ਧੰਨ ਧੰਨ ਬਾਬਾ ਪੂਰਨ ਦਾਸ ਮਹਾਰਾਜ ਕੀ
ਜੈ। ਵਾਕਿਆ ਕਹਿੰਦੇ ਬਹੁਤ ਵਧੀਆ ਕੁਸ਼ਤੀਆਂ ਜਿਹੜੀਆਂ ਸ਼ੁਰੂ ਹੋਈਆਂ, ਸਪੈਸ਼ਲ ਕੁਸ਼ਤੀਆਂ ਇਹਨਾਂ ਪਹਿਲਵਾਨਾਂ ਦੀਆਂ। ਪਰਲੇ ਪਾਸੇ ਹੈ।
ਔਰ ਨੀਚਲੇ ਪਾਸੇ ਨੀਟੂ ਪਹਿਲਵਾਨ ਬਾਰਨ।
ਵਾਕਿਆ ਕਹਿੰਦੇ ਚੱਲਦੀ ਕੁਸ਼ਤੀ ਇਹਨਾਂ ਨੌਜਵਾਨਾਂ ਦਰਮਿਆਨ।
ਇਹ ਮੁੱਲ ਪੈਣ ਸਰੀਰਾਂ ਦੇ।
ਅੱਜ ਇਹਨਾਂ ਲਾਈਆਂ ਮਿਹਨਤਾਂ ਉੱਠ ਕੇ।
ਧੰਨ ਜ਼ੋਰ ਜਵਾਨਾਂ ਦਾ।
ਲੈ ਜਾਣ ਭਰਿਆ ਮੇਲਾ ਲੁੱਟ ਕੇ।
ਇਹ ਅੜੀਅਲ ਘੋੜੇ ਨੇ।
ਯਾਰਾ ਕਰ ਹੀ ਜਾਂਦੇ ਮਨਮਾਨੀ।
ਇਹ ਰਾਜੇ ਖੇਲੇ ਹੱਟ ਪਾਸੇ।
ਲੁੱਡੀਆਂ ਪਾਉਂਦੀ ਫਿਰੇ ਜਵਾਨੀ। ਮੱਲਾਂ ਨੂੰ ਬੇਨਤੀ ਪਲੀਜ਼, ਵਿੱਚ ਅੰਦਰ ਨੂੰ ਜ਼ੋਰ ਲਾਓ, ਬਾਹਰ ਨੂੰ ਆਉਣ ਲਈ ਜ਼ੋਰ ਨਾ ਲਾਓ।
ਭਾਈ, ਜਾਣ ਬੁੱਝ ਕੇ ਕਿਸੇ ਪਹਿਲਵਾਨ ਨੇ ਬਾਹਰ ਨਹੀਂ ਜਾਣਾ, ਇਹ ਪਹਿਲਵਾਨ ਨੋਟ ਕਰਦੇ ਜਾਈਏ।
ਹਾਂਜੀ, ਇੱਕ ਮਿੰਟ, ਸੋਨੂ, ਸੋਨੂ ਇੱਥੇ। ਹਾਂ, ਇੱਕ ਮਿੰਟ, ਢਿੱਲੇ ਨਹੀਂ ਪੈਣਾ, ਪਰ ਵਿੱਚ ਨੂੰ ਘੁੰਮੋ ਜੀ, ਪਲੀਜ਼ ਬੇਨਤੀ ਹੈ।
ਪਹਿਲਵਾਨਾਂ ਦੇ ਨਾਂ ਤੇ ਬਣਾ ਕੇ।
ਇਧਰਲੇ ਪਾਸੇ ਵੀ ਬੜੀ ਵਧੀਆ ਕੁਸ਼ਤੀ ਚੱਲਦੀ ਹੈ। ਕਾਲੀਆ ਪਹਿਲਵਾਨ ਮਰੌੜ ਵਾਲਾ ਉੱਪਰਲੇ ਪਾਸੇ ਹੈ ਔਰ ਨਿਚਲੇ ਪਾਸੇ ਕਰਨ ਪਹਿਲਵਾਨ ਢਿੱਲਵਾਂ।
ਵਾਹ ਬਈ ਵਾਹ, ਸਮੇਂ ਦੀਆਂ ਬਾਤਾਂ ਨੇ, ਨੌਜਵਾਨਾਂ ਦਰਮਿਆਨ ਕੌਣ ਜਿੱਤਦਾ, ਕੌਣ ਹਾਰਦਾ ਹੈ। ਵਾਕਿਆ ਇਹਨਾਂ ਮੱਲਾਂ ਦੇ ਦਰਮਿਆਨ ਬੜੀ ਵਧੀਆ ਕੁਸ਼ਤੀ ਹੈ। ਵਾਹ ਬਈ ਵਾਹ।
ਨਾਲੇ ਬਿੱਲੂ ਪਹਿਲਵਾਨ ਜੀ ਚਾਸਵਾਲ, ਜਿਹੜੀ ਸਾਰੀ ਜ਼ਿੰਮੇਵਾਰੀ ਦੀ ਪੰਜਾਲੀ ਬਿੱਲੂ ਪਹਿਲਵਾਨ ਜੀ ਉਹਨਾਂ ਦੇ ਮੋਢਿਆਂ ਤੇ ਰੱਖੀ ਗਈ ਹੈ। ਬੜੇ ਨਿੱਘੇ ਸੁਭਾਅ ਦੇ ਮਾਲਕ ਨੇ, ਪਰ ਇੱਕ ਯਾਦਗਾਰੀ ਤਸਵੀਰ ਜਿਹੜੀ ਪਹਿਲਵਾਨਾਂ ਦੇ ਨਾਲ ਕਰਵਾਈ ਜਾ ਰਹੀ ਹੈ।
ਸਰਦਾਰ ਸਤਵੀਰ ਸਿੰਘ ਜੀ ਖੱਟੜਾ ਸਾਹਿਬ ਉਚੇਚੇ ਤੌਰ ਤੇ ਪੁੱਜੇ ਆ, ਨਾਲ ਹੀ ਸਾਡੇ ਜਿੰਨੇ ਵੀ ਪ੍ਰਬੰਧਕ ਹੈ, ਸਭ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਇੱਕ ਯਾਦਗਾਰ ਤਸਵੀਰ। ਨਾਲ ਹੀ ਗੌਰਵ ਪਹਿਲਵਾਨ ਜੀ ਆ ਜਾਓ, ਇੱਥੇ ਹੀ ਖੜੇ ਹੋ ਜੀ।
ਇੱਥੇ ਖੜ੍ਹ ਜਾਓ ਜੀ, ਖੜ੍ਹ ਜਾਓ, ਫੋਟੋ ਕਰਾ ਲਓ ਜੀ।
ਇੱਥੇ ਹੀ ਖੜ੍ਹ ਜਾਓ ਬਸ ਪਹਿਲਵਾਨ।
ਗੌਰਵ ਪਹਿਲਵਾਨ ਜੀ।
ਭਾਈ ਆ ਜਾਓ ਪਹਿਲਵਾਨ ਮਿਰਜ਼ਾ ਈਰਾਨ।
ਗੌਰਵ ਪਹਿਲਵਾਨ ਬਾਬਾ ਭਗਤੀਨਾਥ ਕੁਸ਼ਤੀ ਅਖਾੜਾ ਮਾਛੀਵਾੜਾ। ਹੱਥ ਜੋੜ ਕੇ ਬੇਨਤੀ ਹੈ, ਦੋਨੇ ਪਹਿਲਵਾਨ ਫੋਟੋ ਕਰਵਾ ਲਓ ਜੀ, ਸਮਾਂ ਬਹੁਤ ਜ਼ਿਆਦਾ ਹੋ ਗਿਆ ਹੈ। ਲੌਢਾ ਵੇਲਾ ਹੋ ਗਿਆ, ਸ਼ਾਮ ਦਾ ਹੋ ਗਿਆ, ਹੁਣ ਕਈ ਮੇਰੇ ਵੀਰਾਂ ਨੇ ਘਰੇ ਜਾ ਕੇ ਧਾਰਾਂ ਵੀ ਕੱਢਣੀਆਂ ਨੇ, ਕਈ ਮੇਰੇ ਵੀਰਾਂ ਨੇ ਡੰਗਰਾਂ ਨੂੰ ਕੱਖ ਕੰਡਾ ਵੀ ਪਾਉਣਾ। ਹੱਥ ਜੋੜ ਕੇ ਬੇਨਤੀ ਹੈ, ਫੋਟੋ ਕਰਵਾਓ ਤੇ ਆਪਣੀ ਕੁਸ਼ਤੀ ਦਾ ਮੱਲ ਯੁੱਧ ਦਿਖਾਓ ਜੀ। ਇੱਕ ਯਾਦਗਾਰ ਫੋਟੋ ਹੋ ਰਹੀ ਹੈ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਮਾਨਯੋਗ ਸਰਦਾਰ ਸਤਵੀਰ ਸਿੰਘ ਜੀ ਖੱਟੜਾ ਸਾਹਿਬ, ਐਕਸ ਚੇਅਰਮੈਨ ਸਰਦਾਰ ਲਖਵੀਰ ਸਿੰਘ ਜੀ ਲੌਟ, ਮਾਨਯੋਗ ਸਰਦਾਰ ਬਲਵਿੰਦਰ ਸਿੰਘ ਜੀ ਕੰਗ ਸਾਹਿਬ, ਸਰਦਾਰ ਸਾਹਿਬ ਸਿੰਘ ਜੀ ਕੰਗ ਸਾਹਿਬ, ਬਾਈ ਗੁਰਮੀਤ ਸਿੰਘ ਜੀ ਕਾਲਾ ਮੈਂਬਰ ਸਾਹਿਬ, ਸਰਦਾਰ ਸੁਖਵਿੰਦਰ ਸਿੰਘ ਜੀ ਲੰਬੜਦਾਰ ਸਾਹਿਬ, ਸਰਦਾਰ ਕਰਮਜੀਤ ਸਿੰਘ ਜੀ ਕਾਕਾ ਪਟਿਆਲੇ ਵਾਲੇ, ਸਾਡੇ ਦਰਸ਼ਨ ਸਿੰਘ ਜੀ ਪੰਚ, ਬਾਈ ਜਗਤਾਰ ਸਿੰਘ ਜੀ ਤਾਰੀ, ਸਾਹਿਬ ਸਿੰਘ ਜੀ ਸਿੱਧੂ ਨਿਊਜ਼ੀਲੈਂਡ, ਐਕਸ ਸਰਪੰਚ ਸਰਦਾਰ ਜਗਤਾਰ ਸਿੰਘ ਜੀ, ਸਰਦਾਰ ਬਲਜੀਤ ਸਿੰਘ ਜੀ, ਇਹਨਾਂ ਸਾਰੇ ਵੀਰਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਤਨ ਮਨ ਧਨ ਕਰਕੇ ਰੁਸਤਮ ਪਹਿਲਵਾਨਾਂ ਨੂੰ ਸੱਦ ਕੇ ਮਾਣ ਬਖਸ਼ਿਆ ਜੀ।
ਗੌਰਵ ਪਹਿਲਵਾਨ ਜੀ।
ਇੱਕ ਯਾਦਗਾਰ ਫੋਟੋ ਹੋ ਰਹੀ ਹੈ। ਚਾਰੇ ਪਹਿਲਵਾਨਾਂ ਦੀ ਕੁਸ਼ਤੀ ਇਕੱਠੀ ਕਰਵਾਈ ਜਾਣੀ ਹੈ। ਚਾਰੇ ਪਹਿਲਵਾਨ ਤਿਆਰ ਹੋ ਕੇ ਖਾੜੇ ਪਾਤਸ਼ਾਹ ਦੀ ਹਜ਼ੂਰੀ 'ਚ ਪਹੁੰਚਣ ਦੀ ਕਿਰਪਾਲਤਾ ਕਰੋ ਜੀ।
ਵਾਕਿਆ ਕਿੰਨਾ ਕੁ ਸਮਾਂ ਬਾਕੀ ਜੋ ਕਿ ਭਲਾ ਕੁਸ਼ਤੀ
ਦਾ ਜੀ। ਹਾਂਜੀ, ਪ੍ਰਿਤਪਾਲ ਪਹਿਲਵਾਨ ਜੀ ਫਗਵਾੜਾ, ਫਤਿਹ ਸਾਂਝੀ ਕਰੋ ਜੀ। ਇੱਕ ਵਾਰ ਜ਼ੋਰਦਾਰ ਤਾੜੀ ਮਾਰੋ ਰੁਸਤਮ ਪਹਿਲਵਾਨ ਦੇ ਨਾਂ ਤੇ। ਦੂਜੇ ਪਾਸੇ ਮਨੀ ਪਹਿਲਵਾਨ ਜੀ ਆਲਮਗੀਰ, ਜ਼ੋਰਦਾਰ ਤਾੜੀ ਮਾਰੋ ਇਸ ਪਹਿਲਵਾਨ ਦੇ ਨਾਂ ਤੇ। ਦੂਜੇ ਪਾਸੇ ਮਿਰਜ਼ਾ ਪਹਿਲਵਾਨ ਜੀ ਇਰਾਨ, ਜ਼ੋਰਦਾਰ ਤਾੜੀ ਮਾਰੋ ਜੀ। ਤੇ ਗੌਰਵ ਪਹਿਲਵਾਨ ਬਾਬਾ ਭਗਤੀਨਾਥ ਕੁਸ਼ਤੀ ਅਖਾੜਾ ਮਾਛੀਵਾੜਾ, ਸਵਰਗਵਾਸੀ ਦਲਜੀਤ ਪਹਿਲਵਾਨ ਜੀ ਦਾ ਪੱਠਾ, ਸੰਮੀ ਪਹਿਲਵਾਨ ਦਾ ਬੇਟਾ ਹੈ।
ਬਾਈ, ਜਿਹੜੀ ਦੋਵੇਂ ਕੁਸ਼ਤੀਆਂ ਨੇ, ਸਾਹ ਰੋਕ ਕੇ ਵੇਖਣ ਵਾਲੀਆਂ ਕੁਸ਼ਤੀਆਂ ਹੋਣੀਆਂ ਨੇ।
ਬਹੁਤ ਵਧੀਆ ਕੁਸ਼ਤੀ ਹੋਣੀ ਹੈ ਜੀ।
ਇੱਕ ਵਾਰ ਚਾਰੋਂ ਪਹਿਲਵਾਨਾਂ ਲਈ ਤਾੜੀਆਂ ਲਾ ਦਿਓ ਬਣਾ ਕੇ।
ਵਾਕਿਆ ਲਓ ਦਰਸ਼ਕੋ, ਆ ਕਹਿੰਦੇ ਹਿੰਦੁਸਤਾਨ ਦੇ ਵੱਡੇ ਮੱਲ ਮੈਦਾਨ ਦੇ ਵਿੱਚ ਤੇ ਇੱਕ ਤਾੜੀ ਮਹਾਂਪੁਰਸ਼ਾਂ ਦੇ ਨਾਂ ਤੇ, ਬਾਬਾ ਜੀ ਦੇ ਨਾਂ ਤੇ ਜ਼ੋਰਦਾਰ ਮਾਰ ਦਿਓ।
ਵਾਹ ਜੀ ਵਾਹ।
ਵਾਹ ਵੀ ਵਾਹ, ਧੰਨ ਧੰਨ ਬਾਬਾ ਪੂਰਨ ਦਾਸ ਮਹਾਰਾਜ ਕੀ ਵਾਹ ਜੀ ਵਾਹ।
ਜੈ।
ਲਓ ਜੀ, ਪ੍ਰਿਤਪਾਲ ਪਹਿਲਵਾਨ ਨੇ ਗਰਦਨ ਤੇ ਗੋਡਾ ਧਰਿਆ। ਕਹਿੰਦੇ ਮੱਲ ਗਰਦਨ ਤੇ ਗੋਡਾ ਧਰਦਾ, ਮੱਲ ਤੇ ਸੱਪ ਗਰਦਨ ਤੋਂ ਮਰਦਾ, ਮੱਲ ਤੇ ਸੱਪ ਕਹਿੰਦੇ ਗਰਦਨ ਤੋਂ ਮਰਦਾ।
ਲਓ, ਇਧਰਲੇ ਪਾਸੇ ਪ੍ਰਿਤਪਾਲ ਪਹਿਲਵਾਨ ਨੇ ਧੌਣ ਉੱਪਰ ਧਰਿਆ ਹੋਇਆ ਗੋਡਾ, ਪਾਏ ਹੋਏ ਲੰਗੋਟੀ ਹੱਥ, ਕਹਿੰਦਾ ਵੱਡੇ ਵੱਡੇ ਮੱਲ ਬੋਲ ਦਿੰਦੇ ਹਾਰੀਆਂ।
ਔਰ ਜ਼ੋਰ ਜਦੋਂ ਲੱਗ ਜਾਣ ਵਿੱਤੋਂ ਮਾਰ ਦੇ,
ਉਦੋਂ ਤੋਂ ਹੀ ਆਉਂਦਾ ਨਹੀਂ ਸਵਾਦ ਲੋਕਾਂ ਨੂੰ।
ਉਹ ਫੈਸਲੇ ਨਾ ਹੋਣ ਜਿੱਥੇ ਜਿੱਤ ਹਾਰ ਦੇ।
ਉਹ ਕੀਤੀ ਹੋਈ ਕਮਿਟਮੈਂਟ ਖੁੱਲ੍ਹੇ ਟਾਈਮ ਦੀ,
ਕਰੇ ਮਜਬੂਰ ਫਿਰ ਬਹਾਨੇ ਲਾਉਣ ਨੂੰ।
ਉਹ ਕਰਦਾ ਏ ਤੰਗ ਡੂਮ ਸੇੜੀ ਵਾਲਿਆ।
ਇਹ ਰੇਗਮਾਰ ਵਾਂਗੂ ਮੋਢਾ ਇਹ ਜਦੋਂ ਰੇਗਮਾਰ ਵਾਂਗੂ ਮੋਢਾ ਵਾਕਿਆ ਕਹਿੰਦੇ ਨੌਜਵਾਨਾਂ ਦਰਮਿਆਨ ਜ਼ੋਰ ਲੱਗਿਆ।
ਆ ਸਿੱਲੇ ਤੁਹਾਨੂੰ। ਸਿੱਲੇ ਤੁਹਾਨੂੰ। ਨੇੜੇ ਵੀ ਨਾ ਜਾਈਏ ਇਸੇ ਕੰਮ ਧੰਦੇ ਦੇ।
ਉਹ ਥਾਲੀ ਵਿੱਚ ਖਾ ਕੇ ਜਿਹੜਾ ਛੇਕ ਕਰ ਜੇ,
ਦੁਰ ਫਿੱਟੇ ਮੂੰਹ ਇਹੋ ਜਿਹੇ
ਸਲੱਗ ਬੰਦੇ ਦੇ।
ਉਹ ਦੁਰ ਫਿੱਟੇ ਮੂੰਹ ਇਹੋ ਜਿਹੇ ਆਓ, ਇਸ ਸਮੇਂ ਫਗਵਾੜੇ ਵਾਲਾ ਪ੍ਰਿਤਪਾਲ ਉੱਪਰਲੇ ਪਾਸੇ ਔਰ ਨੀਚਲੇ ਪਾਸੇ ਮਣੀ।
ਸਲੱਗ ਬੰਦੇ ਦੇ।
ਹਾਏ ਹਾਏ।
ਲੈ ਵੀਰਿਓ, ਘੋਲ ਹੋ ਗਏ ਸਮਾਪਤ। ਸਾਰੇ ਬਾਈਆਂ ਨੇ ਆਪਣੇ ਟਰੈਕਟਰ ਹੱਕ ਤੇ, ਲੋਕਾਂ ਮੋਟਰਸਾਈਕਲ, ਗੱਡੀਆਂ ਹੱਕ ਤੀਆਂ ਸਭ ਨੇ ਘਰਾਂ ਘਰਾਂ ਨੂੰ ਜਾਣ ਲੱਗੇ ਸਾਰੇ ਆਪਣੇ ਆਪਣੇ। ਅਗਲੀ ਵੀਡੀਓ 'ਚ ਮਿਲਦੇ ਆਂ ਬਈ ਜਲਦੀ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਪਲੀਜ਼, ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।